ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਆਪਣੇ ਚਾਚੇ ਦੇ ਮੁੰਡੇ ਨਾਲ ਜਾ ਰਹੇ ਹਾਂ ਉਹਦੇ ਨਾਨਕੇ, ਤੇ ਉੱਥੇ ਉਹਦੇ ਨਾਨਕੇ ਨੂੰ ਥੋੜ੍ਹਾ ਜਿਹਾ ਕੰਮ ਆ, ਸਮਾਨ ਕੋਈ ਲਿਆਉਣਾ ਉਹਨੇ ਨਾਨਕੇ ਜਾ ਕੇ। ਤੇ ਆਹ ਆ ਜੀ ਚਾਚੇ ਦਾ ਮੁੰਡਾ। ਤੇ ਚਲਦੇ ਹਾਂ ਹੁਣ, ਚਲੀਏ? ਚਲੋ ਫਿਰ। ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਇੰਨਾ ਲੰਬਾ ਮੋੜ।
क्या बात कर
ਨਾ ਦੱਸ ਦੇ, ਜਾਏ ਕਿੱਥੇ ਕਰਦੇ ਆਂ?
ਅਸੀਂ ਜਾਏ
ਕੋਈ ਸਮਾਨ ਲਿਆਉਣਾ ਨਾ ਨਾਨਕੇ ਜਾ ਕੇ।
ਹਾਂਜੀ, ਸਮਾਨ ਲਿਆਉਣਾ ਹੈ ਦੋ ਨੰਬਰੀ।
ਉਹ ਸਾਰੇ ਵੀ ਵੇਖ ਲੈਂਦੇ ਹੁੰਦੇ ਕਈ ਵਾਰੀ ਵੀਡੀਓ।
ਸਾਰੇ ਫਿਰ ਕੀ ਹੋਇਆ? ਉਹ ਆਖੇ ਟਲ ਜਾਣੀ, ਕਿੱਦਾਂ ਟਲੀਏ?
ਦੋ ਨੰਬਰੀ ਕੰਮਾਂ ਦੂਰ ਆ ਆਪਾਂ।
ਪੁੱਠੇ ਕੰਮਾਂ 'ਚ ਤਾਂ ਸਾਡੇ ਨਾਲ ਪੁਲਿਸ ਰਲੀ ਏ।
ਪੁੱਠੇ ਕੰਮਾਂ ਵਿੱਚ ਨਹੀਂ ਪੈਣਾ ਚਾਹੀਦਾ, ਦੋ ਨੰਬਰੀ ਕੰਮਾਂ ਵਿੱਚ ਨਹੀਂ ਪੈਣਾ ਚਾਹੀਦਾ। ਆਪਾਂ ਤੇ ਇਹੀ ਸਲਾਹ ਦੇਵਾਂਗੇ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਜੀ ਆਪਣੇ ਚਾਚੇ ਦੇ ਮੁੰਡੇ ਦੇ ਨਾਨਕੇ। ਇਹ ਤੇ ਚਲੋ ਜਾਂਦਾ ਹੀ ਰਹਿੰਦਾ, ਮੈਂ ਪਹਿਲੀ ਵਾਰੀ ਜਾ ਰਿਹਾ। ਤੇ ਉੱਥੇ ਜਾ ਕੇ ਮਿਲਾਂਗੇ ਸਾਰਿਆਂ ਨੂੰ। ਤੇ ਉਹ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਤੇ ਦਿਖਾਉਂਦੇ ਆ ਅੰਕੂ ਦੇ ਨਾਨਕੇ। ਫਿਰ ਆਪਾਂ ਸਮਾਨ ਲੈ ਕੇ ਆਵਾਂਗੇ ਘਰ।
ਅੱਛਾ।
ਓਕੇ?
ਓਕੇ।
ਖਿਲਾਏਗਾ ਕੁਛ ਕਿ ਨਹੀਂ ਖਿਲਾਏਗਾ ਰਸਤੇ 'ਚ?
ਉਹ ਇਹਨੂੰ ਤਾਰ, ਇਹਨੂੰ ਤਾਰ, ਥੱਲੇ ਤਾਰ ਇਹਨੂੰ।
ਝੂਠਾ ਹੀ ਗੱਲ ਹੈ। ਨਹੀਂ ਖਿਲਾਣਾ?
ਖਿਲਾ ਦਾਂਗੇ ਭਾਈ, ਜੋ ਹੋਗੇ।
ਕੀ ਖਿਲਾਏਗਾ ਦੱਸ? ਅੱਜ ਵੀਡੀਓ ਵਿੱਚ ਹੋਏ, ਫਿਰ ਉਹ ਵੀਡੀਓ ਪਾੜੀ ਵੀ ਹੈਗੀ ਨਹੀਂ ਮੈਂ। ਕੀ ਖਿਲਾਏਗਾ ਦੱਸ?
ਹੈਂ?
ਕੀ ਖਿਲਾਏਗਾ?
ਜੋ ਨਾਨਕੇ ਖਵਾ ਦੇਣਗੇ।
ਨਾਨਕੇ ਵਾਲੇ ਜੋ ਖਿਲਾਣਗੇ। ਨਹੀਂ, ਤੂੰ ਦੱਸ ਆਪਣੇ ਪੱਲੇ ਕੀ ਖਿਲਾਏਗਾ?
ਮੇਰੇ ਪੱਲੇ ਕੁੱਖ ਨਹੀਂ ਹੈ, ਮੇਰੇ ਪੱਲੇ ਕੁੱਖ ਨਹੀਂ ਹੈ ਵੀਰ। ਮੇਰੇ ਪੱਲੇ ਜੋ ਹੁੰਦਾ ਮੈਂ ਤੇ ਘੁੰਮ ਫਿਰ ਕੇ ਡਾ ਦਿੰਦਾ ਹੁੰਦਾ।
ਕੋਈ ਗੱਲ ਨਹੀਂ ਗਾਇਸ, ਕੋਈ ਗੱਲ ਨਹੀਂ। ਕਈ ਵਾਰ ਨਹੀਂ ਵੀ ਹੁੰਦੀ ਕਈ ਵਾਰ ਆਪਣਾ ਤਾਰਾਗੜ੍ਹ ਸ਼ਹਿਰ ਮੇਨ।
ਪਹੁੰਚ। ਬੋਰਡ ਲਾ ਲੈ ਜੇ।
ਆਪਾਂ ਪਹੁੰਚ ਗਏ ਹਾਂ ਜੀ ਤਾਰਾਗੜ੍ਹ ਦੀ ਮਾਰਕੀਟ ਵਿੱਚ ਤੇ ਤੁਹਾਨੂੰ ਮਾਰਕੀਟ ਦਾ ਵਿਊ ਚੈੱਕ ਕਰਵਾਉਂਦੇ ਹਾਂ ਅੱਗੇ। ਸਾਨੂੰ ਮੇਨ ਬਾਜ਼ਾਰ ਹੈ ਜੀ ਤਾਰਾਗੜ੍ਹ ਹੀ ਪੈਂਦਾ ਆ ਤੇ ਆਪਾਂ ਜਦੋਂ ਵੀ ਕੋਈ ਸਮਾਨ ਲੈਣਾ ਹੈ ਇੱਥੇ ਆਉਂਦੇ ਹਾਂ। ਆਹ ਮਾਰਕੀਟ ਹੈ ਜੀ, ਆਹ ਹੈ ਜੀ ਤਾਰਾਗੜ੍ਹ ਦੀ ਮੇਨ ਮਾਰਕੀਟ।
ਨੋ,
ਨੋ, ਨੋ, ਨੋ।
ਸਾਹਿਬ ਜੀ।
ਜੋ ਆਪਣੇ ਤਾਰਾਗੜ੍ਹ ਸ਼ਹਿਰ ਘੁੰਮਣ ਦਾ ਨਜ਼ਾਰਾ ਨਾ, ਉਹ ਕਿਤੇ ਨਹੀਂ ਹੈਗਾ, ਸਹੁੰ ਲੱਗੇ।
ਨਾ, ਨਾ।
ਸਹੀ ਗੱਲ ਆ ਨਾ?
ਨਹੀਂ, ਨਹੀਂ। ਜੋ ਦੀਨਾਨਗਰ ਨਜ਼ਾਰਾ ਨਾ।
ਨਹੀਂ, ਉਹ ਤੇ ਗੱਲ ਕਰੀ ਨਾ, ਆਪਣੇ ਸ਼ਹਿਰ ਵਿੱਚ ਨਾ ਨਜ਼ਾਰਾ ਵੱਖਰਾ ਹੈ। ਜੋ ਨਜ਼ਾਰਾ ਇੱਥੇ ਹੀ ਹੈ ਸਾਰਾ ਕੁਝ।
ਆ ਮੇਰੀ ਜਿਮ ਹੈ।
ਜਿਮ ਕਿੱਥੇ ਲਾਉਣਾ?
ਆ ਜਿਮ।
ਆ ਜੀ ਮੁੰਡਾ ਅੰਕੂ ਇੱਥੇ ਜਿਮ ਲਾਉਂਦਾ, ਆਪਣੇ ਚਾਚੇ ਦਾ ਮੁੰਡਾ।
ਆਉਣ ਵਾਲੇ ਟਾਈਮ 'ਚ ਮੇਰੀ ਫੋਟੋ ਲੱਗੇਗੀ।
ਆਉਣ ਵਾਲੇ ਇਸ ਦੀ ਫੋਟੋ ਲੱਗੇਗੀ ਇਹ ਤਾਰਾਗੜ੍ਹ ਦੀ ਜਿਮ 'ਚ।
ਹਾਂਜੀ।
ਤੇ ਬਾਬਾ ਦੇਖੋ, ਡੋਲੇ ਸ਼ੋਲੇ ਬਣਾ ਹੀ ਲਏ ਨੇ, ਤਰੱਕੀ ਵਾਹਵਾ ਕਰ ਲਈ ਦੀ ਆ। ਆਹ ਦੇਖੋ, ਸਿਹਤ ਚੈੱਕ ਕਰ ਸਕਦੇ ਤੁਸੀਂ ਮੁੰਡੇ ਦੀ।
ਗਲੂਕੋਜ਼ ਲੱਗਣ ਵਾਲੇ ਆ।
ਵੀਰੇ, ਆਪਾਂ ਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ।
ਆਏ ਮੁੱਛਾਂ ਨੂੰ ਮਰੋੜਾ।
ਮਰੋੜਾ। ਆਪਾਂ ਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਜਿਮ 'ਚ ਜਾਇਆ ਕਰੋ, ਜਿੰਨਾ ਟਾਈਮ ਹੋ ਸਕਦਾ ਵੱਧ ਤੋਂ ਵੱਧ ਜਿਮ ਲਾਇਆ ਕਰੋ, ਤਾਂ ਕਿ ਸਾਡਾ ਸਰੀਰ ਜਿਹੜਾ ਤੰਦਰੁਸਤ ਰਹਿ ਸਕੇ ਤੇ ਬਿਮਾਰੀਆਂ ਤੋਂ ਬਚ ਸਕੇ। ਅਸੀਂ ਸਵੇਰੇ ਸਾਢੇ ਕਿੰਨੇ ਵਜੇ ਦਾ ਅਲਾਰਮ ਲਾਇਆ ਦਾ ਹੁੰਦਾ?
ਇਹ 4:30 ਕਰੈਕਟ ਉੱਠ ਜਾਈਦਾ।
4:30 ਵਜੇ ਦਾ ਮੁੰਡੇ ਨੇ ਅਲਾਰਮ ਲਾਇਆ ਦਾ ਹੁੰਦਾ ਤੇ 4:30 ਵਜੇ ਉੱਠ ਕੇ ਜਾਂਦਾ ਸਵੇਰੇ ਤਾਰਾਗੜ੍ਹ ਜਿਮ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਮ ਲਾਇਆ ਕਰੋ, ਤਾਂ ਕਿ ਆਪਣਾ ਸਰੀਰ ਜਿਹੜਾ ਵਧੀਆ ਤੰਦਰੁਸਤ ਰਹੇ ਤੇ ਨਸ਼ਿਆਂ ਤੋਂ ਬਚ ਸਕੇ। ਆਪਾਂ ਤਾਂ ਇਹੀ ਕਹਿ ਸਕਦੇ ਹਾਂ।
ਇਹ ਗੱਲ ਬਿਲਕੁਲ ਸਹੀ ਹੈ ਵੀਰ ਜੀ।
ਹਨਾ? ਆਪਣੇ ਸਰੀਰ ਨੂੰ ਜਿੰਨਾ ਨਸ਼ਿਆਂ ਤੋਂ ਬੰਦਾ ਬਚਾ ਸਕਦਾ, ਓਨਾ ਬਚਾ ਕੇ ਰੱਖੇ, ਤਾਂ ਕਿ ਆਉਣ ਵਾਲੇ ਯੂਥ ਨੂੰ ਵੀ ਆਪਾਂ ਕੁਛ ਨਾ ਕੁਛ ਸਲਾਹ ਦੇ ਸਕੀਏ ਕਿ ਨਸ਼ੇ ਨਹੀਂ ਕਰਨੇ ਜਾਂ ਆਪਣੇ ਸਰੀਰ ਵੱਲ ਧਿਆਨ ਰੱਖੋ ਜਾਂ ਬੋਡੀ ਵੱਲ ਧਿਆਨ ਰੱਖੋ, ਤੰਦਰੁਸਤ ਰਹੋ। ਹੋਰ ਟੈਂਕੀ ਫੁੱਲ ਕਰਾ ਦੇ। ਆਪਾਂ ਕਰਾਉਣ ਲੱਗੇ ਟੈਂਕੀ ਫੁੱਲ ਸਕੂਟੀ ਦੀ, ਠੀਕ ਹੈ। 50 ਦਾ ਕਰ ਦਿਓ, ਇਕੱਠਾ ਕਰ ਦਿਓ 50 ਦਾ। ਅੰਕੂ, ਕਿੰਨੇ ਦਾ?
ਨਹੀਂ, 50 ਦਾ ਇਕੱਠਾ ਪਾ ਦਿਓ।
ਇਕੱਠਾ ਪਾ ਦਿਓ।
ਬਾਹਰ ਨਾ ਆਇਆ। ਪਤਾ ਨਹੀਂ ਕੌਣ ਤੰਗ ਕਰਦਾ।
ਆਪਾਂ ਜਾ ਰਹੇ ਹਾਂ ਜੀ ਪਿੰਡ ਖੁਸ਼ੀ ਨਗਰ, ਜਿੱਥੇ ਮੁੰਡੇ ਦੇ ਨਾਨਕੇ, ਤੇ ਰਸਤਾ ਬਹੁਤ ਜ਼ਿਆਦਾ ਹੀ ਖਰਾਬ ਆ।
ਖਾਸਾ ਟਾਈਮ ਲੱਗ ਜਾਣਾ।
ਕਿੰਨਾ ਕੁ ਟਾਈਮ ਲੱਗ ਜਾਏਗਾ ਅੰਕੂ ਤੇਰੇ ਹਿਸਾਬ ਨਾਲ?
15 ਕੁ ਮਿੰਟ ਮੰਨ ਕੇ ਚੱਲੋ।
15 ਕੁ ਮਿੰਟ ਲੱਗ ਜਾਣੇ ਆ ਬਈ, ਜੇ ਆਰਾਮ ਨਾਲ ਜਾਵਾਂਗੇ।
ਜੇ ਤੇਜ਼ ਜਾਵਾਂਗੇ 15 ਮਿੰਟ।
ਜੇ ਤੇਜ਼ ਜਾਵਾਂਗੇ 15 ਮਿੰਟ, ਤੇ ਜੇ ਆਰਾਮ ਨਾਲ ਜਾਵਾਂਗੇ ਫਿਰ 30 ਮਿੰਟ।
ਹਾਂਜੀ, ਦੂਣਾ ਟਾਈਮ।
ਲੱਗ ਜਾਏਗਾ। ਰਸਤਾ ਬਹੁਤ ਜ਼ਿਆਦਾ ਖਰਾਬ ਹੈ ਜੀ, ਕਰਨੀ ਪੈਣੀ ਕਹਿਣਾ ਗੱਲ।
ਭਾਈ, MLA ਅਗਲੀ ਵਾਰ ਆਪਣਾ ਹੀ ਆ।
ਕਿਹੜਾ MLA, ਕਿਹੜਾ?
ਮੈਂ ਹੀ ਖਲੋਣਾ।
ਹੈਂ?
ਮੈਂ ਹੀ ਖਲੋਣਾ।
ਤੂੰ ਖਲੋਣਾ?
ਹਾਂਜੀ।
MLA?
ਹਾਂਜੀ।
ਉਹੀ ਭਰਾ ਸਾਡਾ MLA ਖਲੋਏਗਾ ਅਗਲੀ ਵਾਰੀ, ਤੇ ਭਰਾ ਨੂੰ ਦੱਬ ਕੇ ਸਪੋਰਟ ਕਰਿਓ। ਆਪਾਂ ਭਰਾ ਦੇ ਨਾਲ ਆ ਤੇ ਆਪਣੀ ਯੂਥ ਸਾਰੀ ਨਾਲ ਆ ਭਰਾ ਦੇ। ਤੇ ਚੋਣ ਨਿਸ਼ਾਨ ਕਿਹੜਾ ਹੈਗਾ?
ਅੱਤਰੀ।
ਅੱਤਰੀ ਦੇ ਨਾਲ ਕੋਈ ਨਿਸ਼ਾਨ ਤੇ ਹੁੰਦਾ ਨਹੀਂ ਅੱਤਰੀ ਦਾ। ਨਿਸ਼ਾਨ ਕਿਹੜਾ ਰੱਖਣਾ?
ਉਹ ਤੁੱਲੀ ਅੰਕਲ ਇੱਕ ਘੰਟੀ ਵਾਲਾ।
ਘੰਟੀ ਸਾਲੇ ਜਗ੍ਹਾ। ਜੈ ਬਾਬੇ ਦੀ। ਤੇ ਆਪਣਾ ਕੀ ਪਿੰਡ ਕਿਹੜਾ? ਕੁਸ਼ੀਨਗਰ ਦਾ ਹੀ ਆ। ਠੀਕ ਹੈ, ਠੀਕ ਆ। ਅਸੀਂ ਤੇ ਅੰਕੂ ਦੇ ਨਾਨਕੇ ਆ ਗਏ ਆ।
ਉਹ ਆਂਟੀ ਪਿੰਡ ਆ ਗਿਆ ਆਪਣਾ।
ਪਹੁੰਚ ਗਿਆ ਜੀ ਮੁੰਡਾ ਨਾਨਕੇ।
ਹੋਰ ਮੰਮੀ ਠੀਕ ਹੈ?
ਪਹੁੰਚ ਗਏ ਜੀ ਆਪਾਂ ਅੰਕੂ ਦੇ ਨਾਨਕੇ। ਅੰਕੂ ਬੋਲ, ਕੁਛ ਕਹਿਣਾ ਚਾਹੁੰਦਾ ਜੀ?
ਮੈਂ ਕੁਛ ਨਹੀਂ, ਮੇਰੇ ਕੋਲ ਸ਼ਬਦ ਹੀ ਮੁੱਕ ਗਿਆ।
ਚਾਹ ਪੀਣ ਲੱਗਾ ਮੁੰਡਾ, ਚਾਹ। ਚਾਹ ਬਣ ਗਈ ਕਹਿੰਦੇ। ਚਾਹ ਦੇ ਨਾਲ ਖਾਓ ਸਮੋਸੇ। ਅਸੀਂ ਆਏ ਜੀ ਅੱਜ ਅੰਕੂ ਦੇ ਯਾਰ ਨੂੰ ਮਿਲਣ, ਤੇ ਅੰਕੂ ਦਾ ਯਾਰ ਅੱਗੇ ਭਾਂਡੇ ਮਾਂਜ ਰਿਹਾ। ਚੈੱਕ ਕਰ ਸਕਦੇ ਤੁਸੀਂ। ਭਰਾ ਸਾਡਾ ਹਸਪੀਟਲ ਕੰਮ ਕਰਦਾ। ਜੇ ਕਿਸੇ ਨੇ ਮੈਡੀਸਿਨ ਲੈਣੀ ਹੋਏ ਤੇ ਭਰਾ ਨਾਲ ਸੰਪਰਕ ਕਰ ਸਕਦਾ ਆ।
ਮੇਰੇ ਨਾਲ ਕਰਨਾ, ਮੇਰੇ ਨਾਲ।
ਹਾਂ, ਆਪਣਾ ਨੰਬਰ ਬੋਲ ਦੇ। ਕਿਸੇ ਨੂੰ ਵੀ ਲੋੜ ਪੈ ਸਕਦੀ ਹੈ ਤੇਰੀ।
ਨੰਬਰ ਥੱਲੇ ਕੈਪਸ਼ਨ 'ਚ ਪਾ ਦੂੰਗਾ ਆਪਣਾ।
ਹਾਂ, ਨੰਬਰ ਆਪਾਂ ਕੈਪਸ਼ਨ 'ਚ ਪਾ ਦਾਂਗੇ। ਭਰਾ ਹਸਪੀਟਲ ਲੱਗਿਆ ਹੋਇਆ ਤੇ ਪੜ੍ਹਾਈ ਕੀਤੀ ਹੋਈ ਹੈ ਭਰਾ ਨੇ ਮੈਡੀਕਲ ਲਾਈਨ 'ਚ, ਤੇ ਸੀਨੀਅਰ ਹੈ ਇਸ ਟਾਈਮ ਤੇ ਬਹੁਤ ਜ਼ਿਆਦਾ ਵੱਡੇ ਮੁਕਾਮ ਤੇ।
ਵੱਡੇ ਮੁਕਾਮ ਤੇ।
ਮਿੱਤਰੋ, ਸਮਾਨ ਲੈ ਕੇ ਆਪਾਂ ਜਾ ਰਹੇ ਹਾਂ ਜੀ ਹੁਣ ਘਰ ਨੂੰ। ਤੇ ਆਹ ਸੀ ਸਾਡਾ ਅੱਜ ਦਾ ਸਫ਼ਰ, ਬਾਕੀ ਤੁਹਾਨੂੰ ਮਿਲਦੇ ਹਾਂ। ਤੇ ਤੁਸੀਂ ਵਿਊ, ਬਹੁਤ ਸ਼ਾਨਦਾਰ ਵਿਊ ਆ ਰਿਹਾ। ਬਾਦਸ਼ਾਹ ਜੀ, ਬਾਦਸ਼ਾਹ ਆਏ ਕਰਦੇ। ਪਹੁੰਚ ਗਏ ਜੀ ਮਿੱਤਰੋ ਆਪਾਂ ਪਿੰਡ। ਆਹ ਸੀ ਅੱਜ ਦਾ ਸਾਡਾ ਵਲੌਗ। ਆਹ ਸੀ ਮਿੱਤਰੋ ਅੱਜ ਦਾ ਸਾਡਾ ਵਲੌਗ। ਆਪਾਂ ਆ ਗਏ ਜੀ ਹੁਣ ਘਰ। ਤੇ ਜ਼ਿਆਦਾ ਕੁਝ ਵੈਸੇ ਆਪਾਂ ਕੀਤਾ ਤਾਂ ਹੈ ਨਹੀਂ, ਸਿੰਪਲ ਬਸ ਘਰੋਂ ਉੱਥੋਂ ਸਮਾਨ ਚੱਕਿਆ ਤੇ ਇੱਧਰ ਆ
ਜੋ ਕੁਛ ਅਸੀਂ ਸੋਚ ਕੇ ਗਏ, ਉਹ ਹੋਇਆ ਨਹੀਂ।
ਉਹ ਹੋਇਆ ਨਹੀਂ ਹੈਗਾ।
ਬੰਦੇ ਨਹੀਂ ਮਿਲੇ ਆਪਣੇ ਤੇ।
ਹਾਂ, ਆਪਣੇ ਬੰਦੇ ਨਹੀਂ ਮਿਲੇ ਜਿੱਧਰ ਆਪਾਂ ਗਏ ਸੀ ਕੰਮ ਮੇਨ। ਆਇਆ, ਆਇਆ, ਤੂੰ ਵੀ ਆਇਆ ਵਿੱਚ। ਆਇਆ, ਆਇਆ, ਆਇਆ। ਆਇਆ, ਵਲੌਗ ਚ ਪਾਉਂ। ਆਹ ਵਲੌਗ। ਆਇਆ। ਆ ਦੇ ਲਓ ਜੀ। ਨਿਆਣੇ ਕਹਿੰਦੇ ਅਸੀਂ ਤੇਰੇ ਵਲੌਗ ਚ ਆਉਣਾ। ਹਾਂ, ਇੱਧਰ ਆ, ਲਾਗੇ ਆਓ ਪਹਿਲਾਂ, ਲਾਗੇ ਆਓ। ਕਹਿ ਭਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਭਾਈ ਨੇ ਚੈਨਲ ਸਬਸਕ੍ਰਾਈਬ ਕਰ ਦਿਓ।
ਕੀ ਕਰ ਦੋ?
ਤੂੰ ਕੀ ਆ?
ਤੇ ਇੱਧਰ ਆ, ਇੱਧਰ ਆ, ਲਾਗੇ ਆ, ਲਾਗੇ ਆ। ਕੀ ਕਹਿਣਾ?
ਭਾਈ ਦੇ ਚੈਨਲ ਸਬਸਕ੍ਰਾਈਬ ਕਰ ਦਿਓ।
ਹਾਂ, ਹੋਰ?
ਬਸ।
ਕਹਿ ਬੜੀਆਂ ਘੈਂਟ ਵੀਡੀਓ ਬਣਾਉਂਦੇ ਆ।
ਬੜੀਆਂ ਘੈਂਟ ਵੀਡੀਓ ਬਣਾਉਂਦੇ ਆ।
ਕਿੰਨੀਆਂ ਘੈਂਟ?
ਇੰਨੀਆਂ ਘੈਂਟ।
ਆਏ ਓਏ।
ਦਿਲ ਖੁਸ਼ ਕਰਤਾ ਮੁੰਡੇ ਨੇ।
ਦਿਲ ਖੁਸ਼ ਕਰਤਾ ਈ ਓ। ਨਿਆਣੇ ਦਿਲ ਆ। ਨਿਆਣੇ ਦੇਖ ਲਓ ਜੀ ਕਿੰਨਾ ਪਿਆਰ ਕਰਦੇ ਆ ਸਾਨੂੰ। ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ, ਤੁਸੀਂ ਵੀ ਸਾਨੂੰ ਓਨਾ ਹੀ ਪਿਆਰ ਕਰੋ।
ਕਹਿ ਦੇ, ਇੱਕ ਵਾਰੀ ਫਿਰ ਕਹਿ ਦੇ।
ਭਾਈ ਦੀ ਚੈਨਲ ਸਬਸਕ੍ਰਾਈਬ ਕਰ ਦੋ।
ਹੈਂ, ਬਿਸਕੁਟ ਤੇ ਖਾ ਲਾ ਪਹਿਲਾਂ।
ਹਾਂ।
ਓਏ, ਇੱਧਰ ਲਿਆ, ਇੱਧਰ ਲਿਆ।
ਪੈਂਦਾ।
ਪੈਂਦਾ ਹੈ, ਸੱਚੀ ਪੈਂਦਾ। ਮਿੱਤਰੋ, 200 ਸਬਸਕ੍ਰਾਈਬਰ ਸਾਡੇ ਹੋ ਗਏ ਨੇ ਤੇ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਅਸੀਂ 300 ਸਬਸਕ੍ਰਾਈਬਰ ਤੱਕ ਪਹੁੰਚ ਸਕੀਏ ਤੇ ਤੁਹਾਡੇ ਸਾਰਿਆਂ ਕਰਕੇ ਹੀ ਅਸੀਂ ਅੱਗੇ ਅੱਗੇ ਵਧਣਾ ਆ। ਤੇ ਲਵ you ਸਾਰਿਆਂ ਨੂੰ।